ਏਲੀਆਬ, ਮੈਨੂੰ ਦੱਸ, ਤੂੰ ਅਤੇ ਤੇਰੇ ਭਰਾ ਛੇਤੀ ਘਰ ਵਾਪਸ ਕਿਉਂ ਆ ਗਏ? ਕੀ ਤੁਸੀਂ ਲੜਾਈ ਤੋਂ ਕੋਈ ਚੰਗੀ ਖ਼ਬਰ ਲਿਆਏ ਹੋ?
ਹਾਂਜੀ ਬਾਪੂ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਲਿਸ਼ਤੀਆਂ ਨੇ ਆਪਣੀਆਂ ਫੌਜਾਂ ਸਾਊਲ ਦੇ ਨਾਲ ਲੜਾਈ ਕਰਨ ਲਈ ਏਲਾ ਘਾਟੀ ਵਿੱਚ ਇਕੱਠੀਆਂ ਕੀਤੀਆਂ। ਅਸੀਂ ਡਰ ਗਏ ਸੀ, ਪਰ ਕੁਝ ਇਹੋ ਜਿਹਾ ਹੋਇਆ, ਮੈਂ ਉਹ ਤੁਹਾਨੂੰ ਦੱਸਦਾ ਹਾਂ। ਪਲਿਸ਼ਤੀਆਂ ਦੀ ਛਾਉਣੀ ਵਿੱਚੋਂ ਇੱਕ ਯੋਧਾ ਬਾਹਰ ਨਿਕਲ ਆਇਆ। ਉਸ ਦਾ ਨਾਮ ਗੋਲੀਅਤ ਸੀ। ਉਹ ਲਗਭਗ ਸੱਤ ਫੁੱਟ ਉੱਚਾ ਸੀ।
ਤੁਸੀਂ ਲੋਕ ਆਪਣੇ ਲੋਕਾਂ ਵਿੱਚੋਂ ਇੱਕ ਮਨੁੱਖ ਨੂੰ ਚੁਣ ਲਓ। ਜੇ ਤੁਹਾਡੇ ਵਿੱਚ ਹਿੰਮਤ ਹੈ ਤੇ ਉਹ ਮਨੁੱਖ ਇੱਥੇ ਥੱਲੇ ਮੇਰੇ ਕੋਲ ਆਏ ਅਤੇ ਮੇਰੇ ਨਾਲ ਲੜੇ। ਜੇ ਤੁਹਾਡਾ ਮਨੁੱਖ ਮੈਨੂੰ ਮਾਰ ਸੁੱਟਦਾ ਹੈ ਤੇ ਅਸੀਂ ਲੋਕ ਤੁਹਾਡੇ ਇਜ਼ਰਾਈਲੀਆਂ ਦੇ ਦਾਸ ਬਣ ਜਾਵਾਂਗੇ। ਜੇ ਮੈਂ ਉਸ ਮਨੁੱਖ ਨੂੰ ਹਰਾ ਦਿੰਦਾ ਹਾਂ, ਫਿਰ ਤੁਸੀਂ ਲੋਕ ਸਾਡੇ ਗੁਲਾਮ ਬਣ ਜਾਓਗੇ ਅਤੇ ਤੁਹਾਨੂੰ ਫਲਸਤੀਆਂ ਦੀ ਸੇਵਾ ਕਰਨੀ ਪਵੇਗੀ। ਹੁਣ ਆਓ ਅਸੀਂ ਲੜਾਈ ਕਰੀਏ।
ਚਾਲੀ ਦਿਨ ਤੱਕ ਰੋਜ਼ ਸਵੇਰੇ ਅਤੇ ਸ਼ਾਮੀਂ ਗੋਲੀਅਤ ਉਸ ਘਾਟੀ ਵਿੱਚ ਖੜ੍ਹਾ ਹੁੰਦਾ ਸੀ ਅਤੇ ਆਪਣੀ ਚੁਣੌਤੀ ਦਿੰਦਾ ਸੀ। ਜਦੋਂ ਸਾਊਲ ਅਤੇ ਉਹਦੇ ਸੈਨਿਕ ਗੋਲੀਅਤ ਦੇ ਸ਼ਬਦ ਸੁਣਦੇ ਤਾਂ ਘਬਰਾ ਜਾਂਦੇ ਅਤੇ ਬੜਾ ਡਰ ਜਾਂਦੇ ਸਨ। ਉਸ ਵੇਲੇ ਦਾਊਦ ਬੈਤਲਹਮ ਤੋਂ ਸਾਡੀ ਛਾਉਣੀ ਅੰਦਰ ਇਹ ਪਤਾ ਕਰਨ ਆਇਆ ਕਿ ਲੜਾਈ ਕਿਵੇਂ ਚੱਲ ਰਹੀ ਹੈ। ਫਿਰ ਜਦ ਗੋਲੀਅਤ ਪਲਿਸ਼ਤੀਆਂ ਦੀ ਟੋਲੀਆਂ ਵਿੱਚੋਂ ਨਿਕਲ ਕੇ ਆਪਣੀ ਰੋਜ਼ ਦੀ ਚੇਤਾਵਨੀ ਦੇਣ ਆਇਆ, ਉਸੇ ਵੇਲੇ ਦਾਊਦ ਲੜਾਈ ਦੇ ਮੈਦਾਨ ਵਿੱਚ ਹੀ ਸੀ।
ਜੋ ਗੋਲੀਅਤ ਨੂੰ ਮਾਰ ਸੁੱਟੇਗਾ ਅਤੇ ਸਾਡੀ ਧਰਤੀ ਤੋਂ ਆਜ਼ਾਦ ਕਰੇਗਾ, ਉਸ ਲਈ ਕੀ ਕੀਤਾ ਜਾਵੇਗਾ? ਇਹ ਮਨੁੱਖ ਕੌਣ ਹੈ ਜਿਹੜਾ ਜਿਉਂਦੇ ਪਰਮੇਸ਼ੁਰ ਦੀਆਂ ਸੈਨਾਵਾਂ ਨੂੰ ਚੇਤਾਵਨੀ ਦਿੰਦਾ ਹੈ?
ਕਿਸੇ ਨੇ ਦਾਊਦ ਦੇ ਇਹਨਾਂ ਸ਼ਬਦਾਂ ਨੂੰ ਸੁਣ ਲਿਆ ਅਤੇ ਛੇਤੀ ਜਾ ਕੇ ਇਸ ਦੀ ਖ਼ਬਰ ਰਾਜਾ ਸਾਊਲ ਨੂੰ ਦੇ ਦਿੱਤੀ। ਫਿਰ ਰਾਜਾ ਨੇ ਦਾਊਦ ਨੂੰ ਬੁਲਾਇਆ।
ਮੇਰੇ ਰਾਜਾ, ਕਿਸੇ ਨੂੰ ਵੀ ਹੌਸਲਾ ਹਾਰਨ ਦੀ ਲੋੜ ਨਹੀਂ ਹੈ। ਤੇਰਾ ਦਾਸ ਜਾਵੇਗਾ ਅਤੇ ਗੋਲੀਅਤ ਨਾਲ ਲੜੇਗਾ।
ਪਰ ਸਾਊਲ ਨੇ ਦਾਊਦ ਨੂੰ ਉੱਤਰ ਦਿੱਤਾ।
ਤੂੰ ਇੰਜ ਨਹੀਂ ਕਰ ਸਕਦਾ। ਤੂੰ ਇਹ ਯੋਧੇ ਦੇ ਖਿਲਾਫ ਨਹੀਂ ਜਾ ਸਕਦਾ ਅਤੇ ਉਸ ਦੇ ਨਾਲ ਨਹੀਂ ਲੜ ਸਕਦਾ। ਤੂੰ ਹਜੇ ਇੱਕ ਲੜਕਾ ਹੀ ਹੈ, ਪਰ ਇਹ ਫਲਸਤੀਨੀ ਗੋਲੀਅਤ ਆਪਣੇ ਛੋਟੇ ਹੁੰਦੇ ਤੋਂ ਹੀ ਇੱਕ ਯੋਧਾ ਹੈ। ਨਹੀਂ, ਤੇਰੇ ਲਈ ਇਹ ਅਣਹੋਣਾ ਹੈ।
ਇੱਕ ਅਜਾਲੀ ਹੋਣ ਕਰਕੇ ਜਦੋਂ ਕੋਈ ਸ਼ੇਰ ਜਾਂ ਭਾਲੂ ਮੇਰੇ ਪਿਓ ਯਿਸ਼ੇ ਦੀਆਂ ਭੇਡਾਂ ਉੱਤੇ ਹਮਲਾ ਕਰਦਾ ਸੀ, ਤਾਂ ਤੇਰਾ ਦਾਸ ਉਹਨਾਂ ਨੂੰ ਮਾਰ ਸੁੱਟਦਾ ਸੀ। ਮੇਰਾ ਭਰੋਸਾ ਹੈ ਕਿ ਜਿਹੜਾ ਪਰਮੇਸ਼ੁਰ ਨੇ ਮੈਨੂੰ ਸ਼ੇਰ ਅਤੇ ਭਾਲੂ ਤੋਂ ਬਚਾਇਆ ਹੈ, ਉਹ ਮੈਨੂੰ ਵੱਡੇ ਗੋਲੀਅਤ ਤੋਂ ਵੀ ਬਚਾਏਗਾ।
ਬੱਚੇ ਦਾਊਦ, ਅੱਗੇ ਵਧ, ਪਰਮੇਸ਼ੁਰ ਤੇਰੇ ਨਾਲ ਰਹੇਗਾ।
ਦਾਊਦ ਨੇ ਨਾਲੇ ਵਿੱਚੋਂ ਪੰਜ ਚਿਕਨੇ ਪੱਥਰ ਚੁੱਕੇ ਅਤੇ ਉਹਨੇ ਆਪਣੀ ਚਰਵਾਹੀ ਦੀ ਥੈਲੀ ਵਿੱਚ ਰੱਖ ਲਿੱਤੇ। ਫਿਰ ਉਹ ਗੋਲੀਅਤ ਵੱਲ ਵਧ ਗਿਆ।
ਓਏ ਛੋਟੇ ਮੁੰਡੇ, ਕੀ ਮੈਂ ਕੁੱਤਾ ਹਾਂ ਕੀ ਤੂੰ ਡੰਡਾ ਲੈ ਕੇ ਮੇਰੇ ਕੋਲ ਆ ਰਿਹਾ ਹੈ?
ਤੂੰ ਮੇਰੇ ਖ਼ਿਲਾਫ਼ ਤਲਵਾਰ ਅਤੇ ਭਾਲਾ ਲੈ ਕੇ ਆਇਆ ਹੈ, ਪਰ ਮੈਂ ਤੇਰੇ ਖ਼ਿਲਾਫ਼ ਸੈਨਾਵਾਂ ਦੇ ਪਰਮੇਸ਼ੁਰ ਦਾ ਨਾਮ ਲੈ ਕੇ ਆ ਰਿਹਾ ਹਾਂ, ਜਿਸਦਾ ਅਪਮਾਨ ਤੁਸੀਂ ਪਲਿਸ਼ਤੀਆਂ ਨੇ ਕੀਤਾ ਹੈ। ਅੱਜ ਦੇ ਹੀ ਦਿਨ ਪਰਮੇਸ਼ੁਰ ਤੈਨੂੰ ਮੇਰੇ ਹੱਥ ਵਿੱਚ ਕਰ ਦੇਵੇਗਾ। ਮੈਂ ਤੈਨੂੰ ਮਾਰ ਸੁੱਟਾਂਗਾ। ਫੇਰ ਸਾਰੀ ਧਰਤੀ ਦੇ ਲੋਕ ਜਾਣ ਲੈਣਗੇ ਕਿ ਪ੍ਰਭੂ ਸਾਡਾ ਪਰਮੇਸ਼ੁਰ ਆਪਣੇ ਲੋਕਾਂ ਨੂੰ ਤਲਵਾਰ ਅਤੇ ਭਾਲਿਆਂ ਨਾਲ ਹੀ ਨਹੀਂ ਜਿੱਤ ਦਿੰਦਾ, ਕਿਉਂ ਜੋ ਲੜਾਈ ਯਹੋਵਾਹ ਦੀ ਹੈ।
ਦਾਊਦ ਨੇ ਆਪਣੀ ਥੈਲੀ ਵਿੱਚੋਂ ਇੱਕ ਪੱਥਰ ਕੱਢਿਆ ਅਤੇ ਉਹਨੂੰ ਆਪਣੀ ਗੁਲੇਲ ਵਿੱਚ ਰੱਖਿਆ। ਸਾਰੇ ਲੋਕਾਂ ਵਿੱਚ ਡਰ ਛਾ ਗਿਆ ਕਿ ਦਾਊਦ ਨੇ ਗੋਲੀਅਤ ਨੂੰ ਹਰਾ ਦਿੱਤਾ। ਜਦੋਂ ਪਲਿਸ਼ਤੀਆਂ ਨੇ ਵੇਖਿਆ ਕਿ ਉਹਨਾਂ ਦਾ ਯੋਧਾ ਗੋਲੀਅਤ ਮਰ ਗਿਆ, ਤਦ ਉਹ ਸਾਰੇ ਹੀ ਭੱਜ ਗਏ। ਦੁਸ਼ਮਣਾਂ ਤੋਂ ਜਿੱਤ ਪਾਣ ਕਰਕੇ ਅਸੀਂ ਲੋਕ ਜਲਦੀ ਘਰ ਆ ਗਏ।
ਇੱਕ ਸੈਕਿੰਡ ਰੁਕੋ, ਕੀ ਤੁਸੀਂ ਮੈਨੂੰ ਇਹ ਦੱਸ ਰਹੇ ਹੋ ਕਿ ਮੇਰੇ ਸਭ ਤੋਂ ਛੋਟੇ ਪੁੱਤਰ ਦਾਊਦ ਨੇ ਭੇਡਾਂ ਦੇ ਅਜ਼ਾਲੀ ਨੇ? ਹੈਂ? ਕੀ ਤੁਸੀਂ ਇਹ ਕਹਿ ਰਹੇ ਹੋ ਇਹ ਉਹੀ ਹੈ ਜਿਹਨੇ ਐਡਾ ਹਿੰਮਤ ਵਾਲਾ ਕੰਮ ਕੀਤਾ ਹੈ?
ਹਾਂ ਪਿਤਾ ਜੀ, ਉਸਨੇ ਗੋਲੀਅਤ ਨੂੰ ਹਰਾ ਦਿੱਤਾ ਅਤੇ ਦਾਊਦ ਨੇ ਸਾਡੇ ਦੇਸ਼ ਨੂੰ ਦੁਸ਼ਮਣ ਦੇ ਹਮਲੇ ਤੋਂ ਬਚਾ ਲਿਆ।
ਨਹੀਂ ਇਲਿਆਬ, ਇਹ ਪਰਮੇਸ਼ਰ ਸੀ ਜਿਹਨੇ ਸਾਡੇ ਸਾਰਿਆਂ ਦੀ ਰੱਖਿਆ ਕੀਤੀ। ਪ੍ਰਭੂ ਪਰਮੇਸ਼ਰ 'ਚ ਦਾਊਦ ਦੇ ਵਿਸ਼ਵਾਸ ਨੇ ਉਸ ਨੂੰ ਜਿੱਤ ਪਾਉਣ ਵਿੱਚ ਯੋਗ ਬਣਾਇਆ। ਸਾਨੂੰ ਹਰ ਰੋਜ਼ ਸਰਵ ਸਾਮਰਥੀ ਪਰਮੇਸ਼ਰ ਤੇ ਵਿਸ਼ਵਾਸ ਕਰਨਾ ਸਿੱਖਣਾ ਚਾਹੀਦਾ ਹੈ।